ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਪਰਮਾਤਮਾ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦਾ ਜਿਹੜਾ ਵਿਸ਼ਾ ਹੈ, ਤੁਸੀਂ ਉਹ ਦੇਖ ਹੀ ਲਿਆ ਹੋਣਾ। ਅੱਜ ਮੈਂ ਤੁਹਾਡੇ ਨਾਲ ਆਪਦੀ ਜ਼ਿੰਦਗੀ ਦੇ ਉਹ ਪਲ ਸਾਂਝੇ ਕਰ ਰਹੀ ਹਾਂ, ਜਿਸ ਨੂੰ ਮੈਂ ਜਦੋਂ ਦੀ ਜਪਣ ਲੱਗੀ ਹਾਂ, ਵਾਹਿਗੁਰੂ ਜੀ ਨੇ ਮੈਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰੱਖੀ ਹੈਗੀ। ਕਿਉਂਕਿ ਇਹ ਕੁਝ ਅਜਿਹੇ ਸ਼ਬਦ ਹੁੰਦੇ ਨੇ ਜਿਹੜੇ ਕਿ ਆਪਾਂ ਹਨਾ ਪੋਜ਼ਿਟਿਵਿਟੀ ਲਾ ਲਓ ਵੀ ਆਪਾਂ ਨੂੰ ਇੱਕ ਅੱਗੇ ਵਧਣ ਵਾਸਤੇ ਪ੍ਰੇਰਨਾ ਦਿੰਦੇ ਆ। ਗੁਰਬਾਣੀ ਦਾ ਤਾਂ ਦੇਖੋ ਇੱਕ ਇੱਕ ਅੱਖਰ ਵਾਹਿਗੁਰੂ ਜੀ ਨਾਲ ਮਿਲਾਉਂਦਾ, ਪਰ ਕਈ ਮੈਂ ਤੁਹਾਨੂੰ ਸ਼ੁਰੂ ਤੋਂ ਕਹਿੰਦੀ ਆਂਦੀ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਰ ਇੱਕ ਤੁਹਾਡੇ ਸਵਾਲ ਦਾ ਜਵਾਬ ਵੀ ਹੈ, ਹਰ ਇੱਕ ਤੁਹਾਡੀ ਮੁਸ਼ਕਿਲ ਦਾ ਹੱਲ ਵੀ ਹੈ, ਪਰ ਭਰੋਸਾ ਕਰਨ ਵਾਲਾ ਚਾਹੀਦਾ ਹੈ। ਜਦੋਂ ਆਪਾਂ ਕਿਸੇ ਵੀ ਡਾਕਟਰ ਕੋਲ ਦਵਾਈ ਲੈਣ ਜਾਂਦੇ ਆ, ਆਪਾਂ ਦਵਾਈ ਤਾਂ ਲੈ ਆਉਣੇ ਆ, ਆਪਾਂ ਨਾ ਤਾਂ ਉਹ ਤੇ ਭਰੋਸਾ ਹੁੰਦਾ ਤੇ ਨਾ ਹੀ ਆਪਾਂ ਜੋ ਪਰਹੇਜ਼ ਦੱਸਦਾ ਉਹ ਕਰਦੇ ਆ, ਫਿਰ ਕਿੱਦਾਂ ਆਪਾਂ ਨੂੰ ਉਸ ਚੀਜ਼ ਦਾ ਹਨਾ ਫਾਇਦਾ ਮਿਲੂਗਾ? ਜਿਸ ਨੇ ਵੀ ਵਿਸ਼ਵਾਸ ਕੀਤਾ, ਜਿਸ ਨੇ ਵੀ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝਿਆ, ਉਸ ਦੇ ਬੇੜੇ ਪਾਰ ਹੋਏ ਹੀ ਹੋਏ ਨੇ, ਕਿਉਂਕਿ ਕੋਈ ਵੀ ਅਜਿਹੀ ਚੀਜ਼ ਨਹੀਂ ਹੈਗੀ ਜਿਹੜੀ ਕਿ ਵਾਹਿਗੁਰੂ ਜੀ ਆਪਾਂ ਨੂੰ ਨਹੀਂ ਦੇ ਸਕਦੇ। ਕਹਿੰਦੇ ਤੂੰ ਮੰਗਣ ਵਾਲਾ ਚਾਹੀਦਾ, ਮੰਗਣ ਦਾ ਢੰਗ ਆਉਣਾ ਚਾਹੀਦਾ ਹੈਗਾ। ਜੋ ਤੂੰ ਮੰਗੇਗਾ ਤੇਰੇ ਮੂੰਹੋਂ ਉਹੀ ਵਾਹਿਗੁਰੂ ਜੀ ਤੈਨੂੰ ਦੇਣਗੇ, ਤੂੰ ਮੰਗ ਕੇ ਤਾਂ ਦੇਖ। ਕਿ ਅੱਜ ਕੱਲ੍ਹ ਆਪਾਂ ਨੂੰ ਦੁੱਖਾਂ ਤਕਲੀਫਾਂ ਨੇ ਇੰਨਾ ਜ਼ਿਆਦਾ ਘੇਰ ਰੱਖਿਆ ਹੈਗਾ, ਨਸ਼ਿਆਂ ਨੇ ਉਦੋਂ ਸਾਰਿਆਂ ਦੀ ਮੱਤ ਮਾਰ ਰੱਖੀ ਹੈਗੀ, ਬੱਚਿਆਂ ਨੇ, ਘਰ ਦੇ ਵਿੱਚ ਹਰ ਇੱਕ ਚੀਜ਼ ਦਾ ਇੰਨਾ ਜ਼ਿਆਦਾ ਹੈ ਨਾ ਕਲੇਸ਼ ਵੱਧ ਚੁੱਕੇ ਨੇਗੇ ਕਿ ਨਾ ਤਾਂ ਆਪਣੇ ਇੱਕ ਦੂਸਰੇ ਨਾਲ ਵਿਚਾਰ ਮਿਲਦੇ ਨੇ ਤੇ ਨਾ ਆਪਣੇ ਸੰਸਕਾਰ ਮਿਲਦੇ ਤੇ ਨਾ ਹੀ ਧਰਮ ਮਿਲਦੇ ਨੇ। ਇੱਕ ਇੱਕ ਘਰ ਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਕੁ ਧਰਮ ਆਪਾਂ ਬਣਾਈ ਬੈਠੇ ਆ। ਬੱਚਿਆਂ ਨੂੰ ਕੁਝ ਕਹੀਦਾ ਉਹ ਨਹੀਂ ਸੁਣਦੇ ਹੈ, ਪਤੀ ਪਤਨੀ ਨੂੰ ਕਹਿੰਦਾ ਉਹ ਨਹੀਂ ਸੁਣਦੀ, ਪਤਨੀ ਪਤੀ ਨੂੰ ਕਹਿੰਦੀ ਹੈ ਉਹ ਨਹੀਂ ਸੁਣਦੀ। ਇਹ ਮਤਲਬ ਕਿ ਵੀ ਅੱਜ ਕੱਲ੍ਹ ਜਿੱਧਰ ਨੂੰ ਜਿਹਦਾ ਮੂੰਹ ਹੁੰਦਾ ਉਧਰ ਨੂੰ ਸਾਰੇ ਹਨਾ ਚੱਲੀ ਜਾਂਦੇ ਹੈਗੇ। ਚਲੋ ਵਾਹਿਗੁਰੂ ਜੀ ਦੀ ਇਹ ਮਹਿਮਾ ਹੈਗੀ, ਪਤਾ ਨਹੀਂ ਉਹਨਾਂ ਨੇ ਕਿਸ ਤਰੀਕੇ ਨਾਲ ਕਿਸ ਨੂੰ ਕਿਵੇਂ ਬਣਾਇਆ ਹੋਇਆ ਹੈ ਨਾ, ਉਸ ਤਰੀਕੇ ਨਾਲ ਉਹ ਚੱਲੀ ਜਾਂਦੇ ਆ। ਅੱਜ ਮੈਂ ਜੋ ਤੁਹਾਨੂੰ ਹਨਾ ਇਹ ਪੰਜ ਸ਼ਬਦ ਦੱਸਾਂਗੀ, ਇਸ ਨੂੰ ਤੁਸੀਂ ਸਵੇਰੇ ਉੱਠ ਕੇ ਅਗਰ ਖੁਦ ਦੇ ਨਾਲ ਬੋਲੋਗੇ ਜਾਂ ਸ਼ਾਮ ਨੂੰ ਪੈਣ ਵੇਲੇ ਤੁਸੀਂ ਹਨਾ ਇਸ ਸ਼ਬਦਾਂ ਦਾ ਜਾਪ ਕਰ ਲਓਗੇ, ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਨਾ ਕਦੇ ਵੀ ਕਿਸੇ ਵੀ ਚੀਜ਼ ਦੀ ਮੁਸ਼ਕਿਲ ਨਹੀਂ ਹੋਗੀ, ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਪਰ ਬਸ ਮੇਨ ਗੱਲ ਉਹੀ ਵਿਸ਼ਵਾਸ ਦੀ, ਕਿਉਂਕਿ ਇੱਕ ਤਾਂ ਆਪਾਂ ਜਪੀ ਜਾਂਦੇ ਹਾਂ ਨਾ, ਇੱਕ ਆਪਾਂ ਕਹੀ ਜਾਂਦੇ ਵੀ ਹਾਂ ਮੈਨੂੰ ਉਹਨੇ ਕਿਹਾ ਤੇ ਚੱਲ ਮੈਂ ਕਰ ਲੈਣਾ, ਕੱਲ੍ਹ ਨੂੰ ਕਿਸੇ ਨੂੰ ਹੋਰ ਪਤਾ ਕੋਈ ਗੱਲ ਚੱਲ ਜਾਂਦੀ ਹੈ ਨਾ ਵੀ ਇਹ ਕਰ ਲੈਂਦੇ ਆ, ਫਿਰ ਉਹ ਆਪਾਂ ਨਾ ਦੁਵਿਧਾ 'ਚ ਫਸ ਜਾਂਦੇ ਆ। ਕਹਿੰਦੇ ਦੋ ਬੇੜੀਆਂ ਦੇ ਵਿੱਚ ਪੈਰ ਰੱਖਣ ਵਾਲਾ ਨਾ ਕਦੇ ਵੀ ਪਾਰ ਨਹੀਂ ਲੰਘਦਾ, ਕਿਉਂਕਿ ਬੇੜੀ ਨੇ ਇੱਕ ਦੇ ਵਿੱਚ ਬੈਠਾਂਗੇ ਤਾਂ ਉਸਨੇ ਚਾਹੇ ਦੇਰ ਲਾਵੇ ਹਨਾ, ਉਹ ਪਾਰ ਤੁਹਾਨੂੰ ਲਾਈ ਦੇਵੇਗੀ, ਪਰ ਦੋ ਬੇੜੀਆਂ ਦੇ ਵਿੱਚ ਪੈਰ ਰੱਖੋਗੇ ਤਾਂ ਇੱਕ ਇੱਧਰ ਨੂੰ ਠਿਲ ਜੇਗੀ, ਇੱਕ ਇੱਧਰ ਨੂੰ ਠਿਲ ਜੇਗੀ ਤੇ ਤੁਸੀਂ ਵਿੱਚ ਡੁੱਬੀ ਜਾ। ਖੁੱਟ ਬਾਬਾ ਨਾਨਕਾ ਖਾਏ ਖਰਚ ਤਨ ਮਾਲ। ਇਹ ਵਾਹਿਗੁਰੂ ਜੀ ਤੋਂ ਮੰਗਣਾ, ਇਹ ਸਾਰੇ ਸ਼ਬਦਾਂ ਦੇ ਵਿੱਚ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਵੀ ਕਰਨਾ ਹੈ, ਉਹਦੀ ਮਹਿਮਾ ਵੀ ਕਰਨੀ ਹੈ ਤੇ ਉਹ ਤੋਂ ਮੰਗਣਾ ਵੀ ਹੈਗਾ, ਹਨਾ। ਇਹ ਇੱਕ ਜਿਵੇਂ ਹਨਾ ਤੁਸੀਂ ਦੇਖੇ ਹੋਣਗੇ ਮੰਗਤੇ ਵਿਚਾਰੇ ਜਿਹੜੇ ਹੁੰਦੇ ਨੇ ਨਾ, ਉਹ ਕਿਵੇਂ ਤੈਨੂੰ ਰੱਬ ਤਰੱਕੀਆਂ ਬਖਸ਼ੇ, ਤੇਰਾ ਪੁੱਤ ਬਾਹਰ ਜਾਵੇ, ਤੈਨੂੰ ਲੰਬੀ ਉਮਰ ਹੋਵੇ, ਤੂੰ ਖੁਸ਼ੀਆਂ ਲਵੇਂ, ਤੈਨੂੰ ਵੱਡੀਆਂ ਗੱਡੀਆਂ ਮਿਲਣ, ਹਨਾ। ਇਸ ਤਰੀਕੇ ਨਾਲ ਕਰਦਾ ਨਾ, ਉਸੇ ਤਰੀਕੇ ਨਾਲ ਆਪਾਂ ਵਾਹਿਗੁਰੂ ਜੀ ਦੇ ਗੁਣ ਗਾਉਣੇ ਨੇ ਤੇ ਵਾਹਿਗੁਰੂ ਜੀ ਤੋਂ ਮੰਗਣਾ ਹੈ ਤਾਂ ਕਿ ਖੁਸ਼ ਹੋ ਕੇ ਵਾਹਿਗੁਰੂ ਜੀ ਸਾਡੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇਣ। ਤੇ ਦੇਖੋ, ਦੋ ਸ਼ਬਦ ਮੈਂ ਤੁਹਾਨੂੰ ਦੱਸਤੇ। ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ, ਤੁਸੀਂ ਸਕਰੀਨ ਤੇ ਸਾਨੂੰ ਸ਼ਬਦਾਂ ਨੂੰ ਹਨਾ ਲਿਖ ਕੇ ਦਿਖਾ ਦਿਆ ਕਰੋ। ਦੇਖੋ, ਕਈ ਵਾਰੀ ਨਾ ਗਲਤ ਲਿਖੇ ਜਾਂਦੇ ਨੇ ਸ਼ਬਦ, ਫਿਰ ਨਾ ਕਿੰਤੂ ਪਰੰਤੂ ਕਾਫੀ ਹੋਣ ਲੱਗ ਜਾਂਦਾ। ਤੁਸੀਂ ਜੋ ਮੈਂ ਤੁਹਾਨੂੰ ਦੱਸੂੰਗੀ, ਤੁਸੀਂ ਨਾ ਮਤਲਬ ਕਿ ਮੋਬਾਈਲ ਤੇ ਗੂਗਲ ਤੇ ਡਾਊਨਲੋਡ ਕਰ ਲਿਓ, ਫਿਰ ਉਹਨੂੰ ਇੱਕ ਪੇਜ ਦੇ ਉੱਪਰ ਲਿਖ ਕੇ ਰੱਖ ਲਿਓ, ਤੁਸੀਂ ਉਹ ਸ਼ਬਦਾਂ ਨੂੰ ਜਪ ਸਕਦੇ ਹੋ। ਜਿਵੇਂ ਕਿ ਹੁਣ ਮੈਂ ਤੁਹਾਨੂੰ ਦੱਸਿਆ, ਦੇਖੋ, ਇੱਕ ਤਾਂ ਮੂਲ ਮੰਤਰ ਹੋ ਗਿਆ, ਦੂਸਰਾ ਇਹ ਸ਼ਬਦ ਹੈ, ਵਿਚਰ ਮੂਲ ਨਾ ਥੁੜੀਂਦੋ, ਵਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਇਸ ਸ਼ਬਦ ਨੂੰ ਤੁਸੀਂ ਪੜ੍ਹਨਾ ਹੈ, ਇੱਕ ਇੱਕ ਵਾਰੀ ਤੁਸੀਂ ਸਾਰੇ ਸ਼ਬਦਾਂ ਨੂੰ ਪੜ੍ਹਨਾ ਹੈ। ਅਗਲਾ ਸ਼ਬਦ ਆ ਗਿਆ ਪੌੜੀ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲੱਖ ਮੀ ਤੋਟ ਨਾ ਆਵਈ, ਖਾਏ ਖਰਚ ਰਹੰਦਾ। ਦੇਖੋ, ਜਿਹੜਾ ਤੀਸਰਾ ਸ਼ਬਦ ਹੈ, ਇਹ ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ, ਕਿਉਂਕਿ ਇਹ ਮੇਰੇ ਜੀਵਨ ਦਾ ਉਹ ਸ਼ਬਦ ਹੈ, ਉਹ ਅੰਗ ਹੈ ਅਨਿੱਖੜਵਾਂ, ਜਿਹੜਾ ਕਿ ਮੈਂ ਹਰ ਟਾਈਮ ਜਪਦੀ ਹਾਂ। ਉਹ ਕਿਹੜਾ ਹੈਗਾ? ਬਿਲਾਵਲ ਮਹੱਲਾ ਪੰਜਵਾਂ ਪੌੜੀ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲੱਖ ਮੀ ਤੋਟ ਨਾ ਆਵਈ, ਖਾਏ ਖਰਚ ਰਹੰਦਾ। ਇਸ ਸ਼ਬਦ ਨੂੰ ਤੁਸੀਂ ਨੇ ਡਾਊਨਲੋਡ ਕਰ ਲੈਣਾ ਮੋਬਾਈਲ ਤੋਂ, ਉਹਨੂੰ ਫਿਰ ਇੱਕ ਪੇਜ ਤੇ ਲਿਖ ਲੈਣਾ। ਤੇ ਅਗਲਾ ਹੈਗਾ ਗਉੜੀ ਮਹੱਲਾ ਪੰਜਵਾਂ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਸ ਸ਼ਬਦ ਨੂੰ ਵੀ ਤੁਸੀਂ ਨੇ ਲਿਖ ਲੈਣਾ। ਚਾਰ ਸ਼ਬਦ ਹੋ ਗਏ। ਤੇ ਪੰਜਵਾਂ ਸ਼ਬਦ, ਬਿਲਾਵਲ ਮਹੱਲਾ ਪੰਜਵਾਂ, ਤਾਤੀ ਵਾਉ ਨ ਲਾਗਈ, ਪਾਰਬ੍ਰਹਮ ਸਰਣਾਈ, ਚਉਗਿਰਦ ਹਮਾਰੈ ਰਾਮ ਕਾਰ ਦੁਖ ਲਗੈ ਨ ਭਾਈ। ਇਹ ਰੱਖਿਆ ਦੇ ਸ਼ਬਦ ਨੇ। ਭੈਣ ਭਰਾਵਾਂ ਨੇ ਮੈਨੂੰ ਕਿਹਾ ਸੀਗਾ ਵੀ ਦੀਦੀ, ਤੁਸੀਂ ਹੈ ਨਾ ਸਾਨੂੰ ਇਹ ਸ਼ਬਦ ਲਿਖ ਕੇ ਵੀ ਦੱਸ ਦਿਆ ਕਰੋ, ਤਾਂ ਮੈਂ ਡਿਸਕਰਿਪਸ਼ਨ ਦੇ ਵਿੱਚ ਸਾਰੇ ਸ਼ਬਦਾਂ ਨੂੰ ਲਿਖ ਕੇ ਪਾ ਦੇਵਾਂਗੀ। ਤੁਸੀਂ ਡਿਸਕਰਿਪਸ਼ਨ ਦੇ ਵਿੱਚ ਜਾ ਕੇ ਦੇਖ ਲਿਓ, ਕਿਉਂਕਿ ਸਕਰੀਨ ਦੇ ਉੱਪਰ ਜਿਵੇਂ ਪਾਉਂਗੀ ਤਾਂ ਵੀਡੀਓ ਵੀ ਬਹੁਤ ਲੰਬੀ ਹੋ ਜਾਊਗੀ ਤੇ ਫਿਰ ਕਿੰਤੂ ਪਰੰਤੂ ਵੀ ਕਾਫੀ ਹੋਣ ਲੱਗ ਜਾਂਦੇ। ਜਿਹੜੇ ਜਿਹੜੇ ਭੈਣਾਂ ਭਰਾਵਾਂ ਨੂੰ ਵਿਸ਼ਵਾਸ ਹੈਗਾ ਨਾ ਵੀ ਅਸੀਂ ਇਸ ਸ਼ਬਦ ਦਾ ਆਰਾਧਨ ਕਰਨਾ ਹੈ, ਜਪ ਕਰਨਾ ਹੈ, ਦੇਖੋ ਤੁਸੀਂ ਭਰੋਸੇ ਨਾਲ ਇਸ ਚੀਜ਼ ਨੂੰ ਕਰਕੇ ਦੇਖਿਓ, ਤੁਹਾਡੇ ਘਰ ਦੇ ਵਿੱਚ 2-4 ਦਿਨਾਂ ਦੇ ਵਿੱਚ ਹੀ ਦੇਖਿਓ ਕਿੰਨਾ ਮਾਹੌਲ ਦਾ ਫਰਕ ਹੋਵੇਗਾ। ਚਾਹੇ ਕੋਈ ਨਸ਼ਾ ਕਰਦਾ, ਚਾਹੇ ਤੁਹਾਡੀ ਕੋਈ ਹੁੰਦਾ ਵੀ ਹਾਂ ਸਾਡੇ ਘਰੇ ਪੈਸਾ ਧਨ ਦੌਲਤ ਨਹੀਂ ਖੜਦਾ, ਜਾਂ ਤੁਹਾਡੀ ਕੋਈ ਹਨਾ ਆਪਾਂ ਨੂੰ ਹੁੰਦਾ ਵੀ ਅੱਜ ਕੱਲ੍ਹ ਮੁਕੱਦਮੇ ਕੇਸਾਂ ਦੇ ਵਿੱਚ ਬਹੁਤ ਉਲਝੇ ਪਏ ਨੇ, ਪਤੀ ਪਤਨੀ ਦਾ ਲੜਾਈ ਝਗੜਾ ਨਹੀਂ ਮੁੱਕ ਰਿਹਾ, ਤਾਂ ਤੁਸੀਂ ਇਸ ਚੀਜ਼ ਨੂੰ ਕਰਕੇ ਦੇਖਿਓ ਤਾਂ ਵਾਹਿਗੁਰੂ ਜੀ ਦੇਖਿਓ ਤੁਹਾਡੀ ਕਿਸ ਤਰੀਕੇ ਨਾਲ ਬਾਂਹ ਫੜਦੇ ਨੇ, ਕਿਵੇਂ ਤੁਹਾਨੂੰ ਇਸ ਭਵ ਸਾਗਰ ਦੇ ਵਿੱਚੋਂ ਹਨਾ ਕੱਢਦੇ ਨੇ। ਜਿਹਨੇ ਵਿਸ਼ਵਾਸ ਕਰ ਲਿਆ ਉਹ ਤਰ ਗਿਆ, ਜਿਹਨੇ ਨਹੀਂ ਕੀਤਾ ਹਨਾ, ਮੈਨੂੰ ਟਾਈਮ ਨਹੀਂ ਲੱਗ ਰਿਹਾ ਹੈਗਾ ਉਸ ਭੈਣ ਨਾਲ ਤੁਹਾਨੂੰ ਮਿਲਾਉਣ ਦਾ, ਜਿਹਨੇ ਕਿ ਵਾਹਿਗੁਰੂ ਜੀ ਨੇ ਹੁਣ ਪ੍ਰਤੱਖ ਮੈਂ ਤਾਂ ਦੇਖੋ ਤੁਹਾਨੂੰ ਕਹਿ ਰਹੀ ਹਾਂ, ਕਈ ਭੈਣ ਮੇਰੇ ਤੇ ਵਿਸ਼ਵਾਸ ਕਰਨਗੇ, ਕਈ ਨਹੀਂ ਵੀ ਕਰਨਗੇ, ਕਿਉਂਕਿ ਹਰ ਇੱਕ ਨੂੰ ਆਪਾਂ ਨਹੀਂ ਮਨਾ ਸਕਦੇ, ਘਰ ਦੇ ਵਿੱਚ ਨਹੀਂ ਆਪਾਂ ਮਨਾ ਸਕਦੇ, ਹਨਾ। ਫਿਰ ਵੀ ਤੁਸੀਂ ਤਾਂ ਮੈਨੂੰ ਫਿਰ ਵੀ ਅਣਜਾਣ ਹੋ, ਹਨਾ। ਚਲੋ, ਇੱਕ ਪਿਆਰ ਹੁੰਦਾ, ਇੱਕ ਵਿਸ਼ਵਾਸ ਹੁੰਦਾ, ਕਹਿੰਦੇ ਜਿਹੜਾ ਗੁਰ ਦੀ ਬਾਣੀ ਸੁਣਾਏ, ਹਨਾ, ਉਹਨੂੰ ਵੈਸੇ ਹੀ ਆਪਾਂ ਨੂੰ, ਹਨਾ, ਇਹ ਹੋ ਜਾਂਦਾ ਵੀ ਹਾਂ, ਕੋਈ ਚੰਗੀ ਜਗ੍ਹਾ ਨਾਲ ਆਪਾਂ ਨੂੰ ਜੋੜ ਰਿਹਾ। ਦੇਖੋ, ਮਾੜੇ ਕੰਮ ਤਾਂ ਅੱਜ ਕੱਲ੍ਹ ਤੁਹਾਨੂੰ ਹਰ ਇੱਕ ਜਗ੍ਹਾ ਤੋਂ ਮਿਲ ਜਾਣਗੇ, ਪਰ ਚੰਗੇ ਪਾਸੇ ਜੋੜਨ ਵਾਲਾ ਕੋਈ ਕੋਈ ਬਿਰਲਾ ਬਿਰਲਾ ਹੀ ਮਿਲੂਗਾ। ਚਾਹੇ ਹੁਣ ਮੈਨੂੰ ਘੱਟ ਪਸੰਦ ਕਰ ਰਹੇ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਪਤਾ ਲੱਗ ਜਾਊ। ਦੂਸਰਾ ਚੈਨਲ ਵੀ ਕਿਰਨ ਕੁਕਿੰਗ ਐਂਡ ਸਟਿਚਿੰਗ ਵਾਲਾ, ਪਲੀਜ਼ ਉਹ ਵੀ ਸਬਸਕ੍ਰਾਈਬ ਕਰ ਲਓ। ਉਹ ਤੇ ਵੀ ਆਪਾਂ ਹੁਣ ਅਪਲੋਡ ਕਰਦੇ ਹਾਂ ਡੇਲੀ ਵੀਡੀਓ। ਤੇ ਉਧਰ ਭੈਣਾਂ ਨੂੰ ਮੇਰੀ ਕੋਸ਼ਿਸ਼ ਹੈਗੀ, ਹਨਾ, ਕਿਉਂਕਿ ਪਹਿਲਾਂ ਮੈਂ ਇਸੇ ਚੈਨਲ ਤੇ ਵੀ ਕਰਦੀ ਹੁੰਦੀ ਸੀ, ਵੀ ਮੇਰੀ ਕੋਸ਼ਿਸ਼ ਹੈ ਕਿ ਹਰ ਇੱਕ ਭੈਣ ਆਪਣੇ ਘਰ ਵਿੱਚ ਬੈਠ ਕੇ ਆਪਦੇ ਆਪ ਨੂੰ ਇਹ ਨਾ ਸਮਝੇ, ਹਨਾ, ਵੀ ਮੈਂ ਕੀ ਕਰਾਂ, ਮੈਂ ਤਾਂ ਕੁਛ ਕਮਾ ਨਹੀਂ ਸਕਦੀ ਜਾਂ ਮੈਂ ਕੁਛ ਨਹੀਂ ਕਰ ਸਕਦੀ, ਹਨਾ। ਵੀ ਇਸ ਚੀਜ਼ ਵਾਸਤੇ ਤੁਸੀਂ ਆਪਣੇ ਘਰ ਵਿੱਚ, ਹਨਾ, ਸਿਲਾਈ ਕਰੋ, ਕੁਕਿੰਗ ਕਰੋ, ਟੀਫਨ ਬਣਾ ਕੇ, ਹਨਾ, ਤੁਸੀਂ ਅੱਗੇ ਡਿਲੀਵਰ ਕਰ ਸਕਦੇ ਹੋ। ਬਹੁਤ ਹੈ ਇਦਾਂ ਦੇ ਬਿਜ਼ਨਸ ਨੇ ਜਿਹੜੇ ਤੁਸੀਂ ਘਰ ਬੈਠੇ, ਹਨਾ, ਕਰ ਸਕਦੇ ਹੋਗੇ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਅੱਗੇ ਅੱਗੇ ਜਿਉਂ-ਜਿਉਂ ਵਧਾਂਗੇ, ਹਨਾ, ਕਿ ਇਦਾਂ ਦੇ ਆਪਾਂ ਕਿਤੇ ਨਾ ਕਿਤੇ ਕੋਈ ਜਗ੍ਹਾ ਬਣਾਈਏ ਜਿੱਥੇ ਕਿ ਮੇਰੀਆਂ ਭੈਣਾਂ ਇਕੱਠੀਆਂ ਹੋ ਕੇ, ਹਨਾ, ਕੋਈ ਨਾ ਕੋਈ ਬਿਜ਼ਨਸ ਸ਼ੁਰੂ ਕਰ ਸਕਣ। ਪਰ ਉਹਦੇ ਵਾਸਤੇ ਤੁਹਾਨੂੰ ਇਸ ਭੈਣ ਦਾ ਸਪੋਰਟ ਵੀ ਕਰਨਾ ਪਵੇਗਾ ਨਾ। ਮੇਰੀ ਦਿਲੋਂ ਕੋਸ਼ਿਸ਼ ਹੈ, ਵਾਹਿਗੁਰੂ ਜੀ ਨੇ ਚਾਹਿਆ ਤੇ ਤੁਹਾਡਾ ਪਿਆਰ ਰਿਹਾ ਤਾਂ ਇਹ ਆਪਾਂ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ, ਹਨਾ। ਤੇ ਆਪਣੀਆਂ ਧੀਆਂ ਨੂੰ, ਆਪਣੇ ਬੱਚਿਆਂ ਨੂੰ ਸੰਸਕਾਰ ਦੇਣੇ ਸਭ ਤੋਂ ਮੇਨ ਗੱਲ ਹੈ। ਤੇ ਜਿਹੜੇ ਇਹ ਪੰਜ ਸ਼ਬਦ ਮੈਂ ਤੁਹਾਨੂੰ ਕਹੇ ਨੇ, ਇਹ ਤੁਸੀਂ ਸਵੇਰੇ ਉੱਠ ਕੇ ਬਿਨਾਂ ਨਹਾਤੇ ਜਪ ਲਓ, ਸ਼ਾਮ ਨੂੰ ਜਪ ਲਓ, ਦੁਪਹਿਰੇ ਜਪ ਲਓ, ਇਹ ਕੋਈ ਉਹ ਨਹੀਂ ਹੈਗਾ। ਪਰ ਭਰੋਸਾ ਰੱਖ ਕੇ ਜਪਿਓ ਕਿ ਵਾਹਿਗੁਰੂ ਜੀ, ਇੱਕ ਮੰਗਤਾ ਤੇਥੋਂ ਮੰਗ ਰਿਹਾ ਹੈ, ਇੱਕ ਭਿਖਾਰੀ ਦੀ ਝੋਲੀ ਦੇ ਵਿੱਚ, ਹਨਾ, ਖੈਰ ਪਾ ਦੇ, ਤਾਂ ਉਹ ਜ਼ਰੂਰ ਪਾਊਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰਾ ਬੋਲਿਆ ਜੋ ਵੀ ਹੈ ਨਾ, ਮੈਂ ਤੁਹਾਨੂੰ ਬੋਲਦੀ ਹਾਂ, ਕਈ ਵਾਰੀ ਬੋਲਣ ਲੱਗਿਆ ਗਲਤ ਵੀ ਬੋਲਿਆ ਤਾਂ ਮਾਫ ਕਰ ਦੇਣਾ। ਸਤਿ ਸ੍ਰੀ ਅਕਾਲ।